ਹਾਂਜੀ, ਖੜ੍ਹੇ ਹਾਂ ਸਰਹਿੰਦ ਨਹਿਰ ਦੋਰਾਹਾ ਦੇ ਉੱਪਰ, ਜਿੱਥੇ ਕਿ ਅੱਜ ਇਸ ਨਹਿਰ ਵਿੱਚ ਦੁਬਾਰਾ ਪਾਣੀ ਛੱਡਿਆ ਗਿਆ। ਪਿਛਲੇ ਇੱਕ ਮਹੀਨੇ ਤੋਂ ਇਸ ਨਹਿਰ ਦੀਆਂ ਦੋਏ ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਅੱਜ ਕੰਮ ਕੰਪਲੀਟ ਹੋਣ ਤੋਂ ਬਾਅਦ, ਸੰਪੂਰਨ ਹੋਣ ਤੋਂ ਬਾਅਦ ਇਸ ਵਿੱਚ ਦੁਬਾਰਾ ਪਾਣੀ ਛੱਡਿਆ ਗਿਆ, ਅਰਦਾਸ ਕਰਵਾਈ ਗਈ ਹੈ।
ਹਾਂਜੀ ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਦੇਖ ਸਕਦੇ ਹੋ ਕਿ ਨਹਿਰੀ ਵਿਭਾਗ ਦੇ ਉੱਚ ਅਧਿਕਾਰੀ ਐਸ ਡੀ ਓ ਤੇ ਐਕਸ਼ਨ ਇਸ ਮੌਜੂਦ ਨੇ ਤੇ ਅਰਦਾਸ ਕਰਵਾਈ ਗਈ ਹੈ। ਇਸ ਨਹਿਰ ਵਿੱਚ ਪਾਣੀ ਬੰਦ ਕਰਨ ਕਰਕੇ ਜੋ ਲਾਗਲੇ ਪਿੰਡ ਨੇ, ਉਹਨਾਂ ਵਿੱਚ ਜੋ ਨਲਕੇ ਤੇ ਮੋਟਰਾਂ ਨੇ, ਉਹਨਾਂ ਦਾ ਪਾਣੀ ਬਿਲਕੁਲ ਬੰਦ ਹੋ ਗਿਆ ਸੀ, ਜਿਸ ਕਰਕੇ ਲੋਕਾਂ ਦੇ ਵਿੱਚ ਭਾਰੀ ਡਰ ਅਤੇ ਸਹਿਮ ਦਾ ਮਾਹੌਲ ਸੀ। ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅੱਜ ਲਗਭਗ ਇੱਕ ਮਹੀਨੇ ਬਾਅਦ ਇਸ ਨਹਿਰ ਵਿੱਚ ਦੁਬਾਰਾ ਪਾਣੀ ਛੱਡਿਆ ਗਿਆ ਹੈ। ਦੇਖ ਸਕਦੇ ਹੋ ਕਿ ਪਾਣੀ ਦੀ ਕਾਫੀ ਸਪੀਡ ਦੇ ਨਾਲ ਪਾਣੀ ਅੱਗੇ ਵੱਧ ਰਿਹਾ ਹੈ ਤੇ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ, ਕਿਉਂ ਪਿਛਲੇ ਇੱਕ ਮਹੀਨੇ ਤੋਂ ਇਸ ਨਹਿਰ ਦੀਆਂ ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ ਸੀ ਤੇ ਜਿਸ ਕਰਕੇ ਇਸ ਵਿੱਚ ਪਾਣੀ ਬੰਦ ਕੀਤਾ ਹੋਇਆ ਸੀ।
ਹਾਂਜੀ ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਦੇਖ ਸਕਦੇ ਹੋ ਕਿ ਇਹ ਪਾਣੀ ਹੁਣ ਦੁਬਾਰਾ ਛੱਡਿਆ ਗਿਆ ਇੱਕ ਮਹੀਨੇ ਬਾਅਦ। ਪਾਣੀ ਇਸ ਨਹਿਰ ਵਿੱਚ ਪਾਣੀ ਬੰਦ ਹੋਣ ਤੋਂ ਬਾਅਦ ਜੋ ਦੋਰਾਹਾ ਅਤੇ ਨਾਲ ਲੱਗਦੇ ਸਥਾਨਕ ਇਲਾਕੇ ਨੇ, ਇਹਨਾਂ ਵਿੱਚ ਪਾਣੀ ਦੀ ਕਿੱਲਤ ਪੈਦਾ ਹੋ ਗਈ ਸੀ। ਲੋਕਾਂ ਦੇ ਜੋ ਨਲਕੇ ਤੇ ਮੋਟਰਾਂ ਨੇ, ਉਹਨਾਂ ਵਿੱਚੋਂ ਪਾਣੀ ਆਉਣਾ ਬੰਦ ਹੋ ਗਿਆ ਸੀ। ਲੋਕਾਂ ਦੀ ਮੰਗ ਸੀ ਕਿ ਇਸ ਨਹਿਰ ਵਿੱਚ ਜਲਦ ਤੋਂ ਜਲਦ ਪਾਣੀ ਛੱਡਿਆ ਜਾਵੇ। ਜਿਸ ਤਰ੍ਹਾਂ ਕਿ ਹੁਣ ਇਸ ਨਹਿਰ ਦੀਆਂ ਦੋਏ ਸਾਈਡਾਂ ਪੱਕੀਆਂ ਕੀਤੀਆਂ ਜਾ ਚੁੱਕੀਆਂ ਨੇ ਤੇ ਇਸ ਦੇ ਨਾਲ ਜੋ ਇਹ ਨਹਿਰ ਥੋੜ੍ਹੀ ਚੌੜੀ ਵੀ ਕੀਤੀ ਗਈ ਹੈ, ਵੀਹ ਪੱਚੀ ਫੁੱਟ ਨਹਿਰ ਚੌੜੀ ਵੀ ਕੀਤੀ ਗਈ ਹੈ, ਤਲ ਵੀ ਚੌੜਾ ਕੀਤਾ ਗਿਆ, ਉੱਪਰੋਂ ਵੀ ਇਸ ਦੀ ਜੋ ਚੌੜਾਈ ਵਧਾਈ ਗਈ ਹੈ। ਤੇ ਨਹਿਰੀ ਵਿਭਾਗ ਦੇ ਜੋ ਉੱਚ ਅਧਿਕਾਰੀ ਨੇ, ਉਹਨਾਂ ਦੇ ਦੱਸਣ ਅਨੁਸਾਰ ਹੁਣ ਇਸ ਨਹਿਰ ਦੀ ਜੋ ਵਾਟਰ ਕੈਪੈਸਿਟੀ ਹੈ, ਉਹ ਜ਼ਿਆਦਾ ਵੱਧ ਗਈ ਹੈ। ਪਾਣੀ ਦਾ ਜੋ ਮੋਮੈਂਟਮ ਹੈ, ਪੋਟੈਂਸ਼ੀਅਲ ਜ਼ਿਆਦਾ ਹੋਣ ਕਰਕੇ ਇਸ ਹਲਕੇ ਦੇ ਵਿੱਚ ਜੋ ਪਾਣੀ ਦਾ ਰਸਾਵ ਹੈ, ਉਹ ਜ਼ਿਆਦਾ ਵਧੇਗਾ, ਜਿਸ ਕਰਕੇ ਇਸ ਇਲਾਕੇ ਦਾ ਵਾਟਰ ਟੇਬਲ, ਜੋ ਪਾਣੀ ਦਾ ਲੈਵਲ ਹੈ, ਉਹ ਜ਼ਿਆਦਾ ਪ੍ਰਭਾਵਿਤ ਨਹੀਂ ਹੋਵੇਗਾ। ਦੂਸਰੇ ਪਾਸੇ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਸੀ ਕਿ ਇਸ ਦੀਆਂ ਸਾਈਡਾਂ ਪੱਕੀਆਂ ਨਾ ਕੀਤੀਆਂ ਜਾਣ, ਕਿਉਂਕਿ ਇਸ ਦੀਆਂ ਸਾਈਡਾਂ ਪੱਕੀਆਂ ਕਰਨ ਦੇ ਨਾਲ ਜੋ ਸਾਈਡਾਂ ਤੋਂ ਰਸਾਵ ਹੈ ਪਾਣੀ ਦਾ, ਪਰਕੋਲੇਸ਼ਨ ਹੈ, ਉਹ ਨਹੀਂ ਹੋਵੇਗੀ, ਜਿਸ ਕਰਕੇ ਇਸ ਇਲਾਕੇ ਦਾ ਜੋ ਪਾਣੀ ਦਾ ਲੈਵਲ ਨੀਚੇ ਚਲਿਆ ਜਾਵੇਗਾ। ਦੂਸਰੇ ਪਾਸੇ ਜੋ ਨਹਿਰੀ ਵਿਭਾਗ ਦੇ ਉੱਚ ਅਧਿਕਾਰੀ ਨੇ, ਉਹਨਾਂ ਦਾ ਕਹਿਣਾ ਸੀ ਕਿ ਸਿਰਫ ਪੰਦਰਾਂ ਪਰਸੈਂਟ ਪਾਣੀ ਹੀ ਸਾਈਡਾਂ ਤੋਂ ਇਸ ਦੀ ਸੀਪੇਜ ਹੁੰਦੀ ਹੈ ਤੇ ਬਾਕੀ ਪਚਾਸੀ ਪਰਸੈਂਟ ਪਚਾਸੀ ਪਰਸੈਂਟ ਪਾਣੀ ਹੈ ਜੋ ਉਹ ਸਾਈਡਾਂ ਉਹ ਇਸ ਦੇ ਤਲ ਦੇ ਵਿੱਚੋਂ ਰਸਾਵ ਹੁੰਦਾ।
ਤੇ ਦੂਸਰੇ ਪਾਸੇ ਇਸ ਪਾਣੀ ਨੂੰ ਬੰਦ ਕਰਨ ਕਰਕੇ ਜੋ ਦੋਰਾਹਾ ਸ਼ਹਿਰ ਆ, ਇਸ ਦੇ ਨਾਲ ਲੱਗਦੇ ਪਿੰਡ ਨੇ, ਨਗਰ ਨੇ, ਉਹਨਾਂ ਵਿੱਚ ਜੋ ਲੋਕਾਂ ਦੇ ਨਲਕੇ ਨੇ ਪਾਣੀ ਵਾਲੇ ਤੇ ਮੋਟਰਾਂ ਨੇ, ਉਹਨਾਂ ਦਾ ਪਾਣੀ ਬੰਦ ਹੋ ਗਿਆ ਸੀ। ਤੇ ਆਸ ਕਰਦੇ ਹਾਂ ਕਿ ਦੁਬਾਰਾ ਪਾਣੀ ਛੱਡਣ ਦੇ ਨਾਲ ਜੋ ਇਸ ਇਲਾਕੇ ਦਾ ਵਾਟਰ ਟੇਬਲ ਹੈ, ਮੇਨਟੇਨ ਹੋ ਜਾਵੇਗਾ ਤੇ ਲੋਕਾਂ ਨੂੰ ਜੋ ਪਾਣੀ ਦੀ ਕਿੱਲਤ ਆ, ਇਸ ਤੋਂ ਨਿਜਾਤ ਮਿਲੇਗੀ। ਲੋਕ ਇਸ ਨਜ਼ਾਰੇ ਨੂੰ ਦੇਖਣ ਲਈ ਭਾਰੀ ਗਿਣਤੀ ਦੇ ਵਿੱਚ ਇਕੱਤਰ ਹੋਏ ਹੋਏ ਨੇ, ਦੇਖ ਸਕਦੇ ਹੋ। ਖੜ੍ਹੇ ਹਾਂ ਜੀ ਸਰਹਿੰਦ ਨਹਿਰ ਦੋਰਾਹਾ ਦੇ ਉੱਪਰ। ਇੱਥੋਂ ਜਾ ਕੇ ਇਹ ਨਹਿਰ ਪਿੰਡ ਗੁਰਥਲੀ ਆਉਂਦਾ, ਉੱਥੋਂ ਜਾ ਕੇ ਇਹ ਨਹਿਰ ਟਰਾਈਫਰਕੇਟ ਹੋ ਜਾਂਦੀ ਹੈ, ਤਿੰਨ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ, ਅਬੋਹਰ ਬ੍ਰਾਂਚ, ਬਠਿੰਡਾ ਬ੍ਰਾਂਚ ਅਤੇ ਪਟਿਆਲਾ ਬ੍ਰਾਂਚ, ਤੇ ਅੱਗੇ ਜਾ ਕੇ ਮਾਲਵੇ ਦੇ ਜੋ ਖੇਤਰ ਹੈ ਉਸ ਵਿੱਚ ਇਹ ਪਾਣੀ ਸਿੰਚਾਈ ਦੇ ਲਈ ਵਰਤਿਆ ਜਾਂਦਾ ਹੈ। ਸਰਹਿੰਦ ਨਹਿਰ ਦੇ ਉੱਪਰ ਖੜ੍ਹੇ ਹਾਂ, ਜਿਸ ਵਿੱਚ ਇੱਕ ਮਹੀਨੇ ਲਗਭਗ ਇੱਕ ਮਹੀਨੇ ਦੇ ਬਾਅਦ ਪਾਣੀ ਦੁਬਾਰਾ ਛੱਡਿਆ ਗਿਆ ਹੈ। ਬੜੀ ਸਪੀਡ ਦੇ ਨਾਲ ਪਾਣੀ ਜਾ ਰਿਹਾ। ਦੂਸਰਾ ਜੋ ਇਸ ਜੋ ਪੁਲ ਨੇ, ਪੁਲਾਂ ਦੇ ਨੀਚੇ ਸੀਮੈਂਟਡ ਬੈੱਡ ਤਿਆਰ ਕੀਤੇ ਗਏ ਨੇ। ਹਾਂਜੀ, ਖਾਲਸਾ ਜੀ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਜੋ ਪਾਣੀ ਦਾ ਸਾਡੇ ਵਿੱਚ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। ਜਿਸ ਤਰ੍ਹਾਂ ਗੁਰਬਾਣੀ ਵਿੱਚ ਕਿਹਾ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਖਵਾਜਾ ਪੀਰ ਦਾ ਰੁਤਬਾ ਦਿੱਤਾ ਗਿਆ। ਸਾਡੇ ਖਾਲਸਾ ਜੀ ਨੇ ਅਰਦਾਸ ਕੀਤੀ ਹੈ, ਦੇਖ ਸਕਦੇ ਹੋ। ਤੇ ਹੁਣ ਉਹ ਜੋ ਆਫਰਿੰਗ ਦੇ ਰਹੇ ਨੇ ਸਵੀਟਸ ਦੀਆਂ, ਲੱਡੂ ਉਹਨਾਂ ਨੇ ਵਿੱਚ ਸੁੱਟੇ ਨੇ। ਤੇ ਬਹੁਤ ਵੱਡਾ ਉੱਚਾ ਰੁਤਬਾ ਜੋ ਪਾਣੀ ਨੂੰ ਹੈ ਸਾਡੇ ਸਮਾਜ ਦੇ ਵਿੱਚ, ਸਾਡੇ ਧਰਮ ਦੇ ਵਿੱਚ ਦਿੱਤਾ ਗਿਆ। ਵਿਭਾਗ ਦੇ ਐਸਡੀਓ ਅਵਲਦੀਪ ਸਿੰਘ ਗਿੱਲ, ਤੇ ਜਿਸ ਤਰ੍ਹਾਂ ਕਿ ਅੱਜ ਇੱਕ ਮਹੀਨੇ ਦੇ ਬਾਅਦ ਇਸ ਨਹਿਰ ਵਿੱਚ ਪਾਣੀ ਦੁਬਾਰਾ ਛੱਡਿਆ ਗਿਆ, ਐਸਡੀਓ ਸਾਹਿਬ ਇਸ ਬਾਰੇ ਜਾਣਕਾਰੀ ਦਓਗੇ?
ਕੱਲ੍ਹ ਇਹ ਨਹਿਰ ਦੇ ਵਿੱਚ ਛੇ ਸੌ ਪਾਣੀ ਛੱਡਿਆ ਗਿਆ ਸੀ, ਅੱਜ ਸਵੇਰੇ ਵਧਾ ਕੇ ਇਸ ਨੂੰ ਛੱਬੀ ਸੌ ਕੀਤਾ। ਲੋਕਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖ ਕੇ ਪਾ ਰੱਖਦੇ ਹੋਏ ਪਾਣੀ ਛੱਡਿਆ ਗਿਆ।
ਅੱਛਾ ਐਸਡੀਓ ਸਾਹਿਬ, ਇਸ ਨਹਿਰ ਦੀ ਜੋ ਕਪੈਸਿਟੀ ਹੈ ਉਹ ਕਿੰਨੀ ਵਧਾਈ ਗਈ ਹੈ? ਪਹਿਲਾਂ ਚੌੜਾਈ ਕਿੰਨੀ ਸੀ ਤੇ ਹੁਣ ਚੌੜਾਈ ਕਿੰਨੀ ਆ, ਬੇਸ ਤੋਂ ਤੇ ਉੱਪਰ ਤੋਂ ਕਿੰਨੀ ਕੀਤੀ ਗਈ?
ਪਹਿਲਾਂ ਦੋ ਸੌ ਛਿਆਲੀ ਪਹਿਲਾਂ ਦੋ ਸੌ ਵੀਹ ਫੁੱਟ ਚੌੜਾਈ ਸੀ, ਹੁਣ ਬੇਸ ਤੋਂ ਵਧਾ ਕੇ ਦੋ ਸੌ ਛਿਆਲੀ ਫੁੱਟ ਕੀਤੀ ਗਈ ਹੈ। ਇਸ ਦਾ ਜਿਹੜਾ ਉੱਪਰਲੀ ਵਿਡਥ ਹੈ ਉਹ ਦੋ ਸੌ ਚੁਰਾਨਵੇਂ ਫੁੱਟ ਕੀਤੀ ਗਈ ਹੈ।
ਮਤਲਬ ਕਿੰਨੇ ਮਤਲਬ ਘੰਟੇ ਦੇ ਵਿੱਚ ਪਾਣੀ ਉੱਥੋਂ, ਮਤਲਬ ਜੋ ਮੇਨ ਪੁਆਇੰਟ ਆ ਹੈੱਡ ਵਰਕਸ ਤੋਂ ਇੱਥੇ ਤੱਕ ਪਹੁੰਚ?
ਹੈੱਡਵਰਕਸ ਤੋਂ ਇੱਥੇ ਆਉਣ ਤੱਕ ਚੌਵੀ ਘੰਟੇ ਲੱਗੇ ਨੇ ਅਤੇ ਜਦੋਂ ਇੱਕ ਵਾਰੀ ਪਾਣੀ ਆ ਜਾਂਦਾ ਉਸ ਤੋਂ ਬਾਅਦ ਜਿਹੜਾ ਪਾਣੀ ਵਧਾਉਂਦੇ ਉਹਨੂੰ ਬਾਰਾਂ ਘੰਟੇ ਲੱਗਦੇ ਆ।
ਤੇ ਜਿਸ ਤਰ੍ਹਾਂ ਕਿਸਾਨ ਯੂਨੀਅਨਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਸੀਗੇ, ਪਾਣੀ ਦਾ ਜੋ ਲੈਵਲ ਆ, ਵਾਟਰ ਟੇਬਲ ਨੀਚੇ ਚਲੇ ਜਾਵੇਗਾ, ਇਸ ਤਰ੍ਹਾਂ ਦਾ ਲੱਗਦਾ ਵੀ ਕੁਝ ਹੋਊਗਾ ਇਸ ਇਲਾਕੇ ਦੇ ਵਿੱਚ?
ਨਹੀਂ, ਇਸ ਇਸ ਨਾਲ ਛਿਆਲੀ ਕਿਊ ਸਿਕਸ ਦੀ ਜਿਹੜੀ ਹੋਰ ਰਿਚਾਰਜ ਕਪੈਸਿਟੀ ਹੈ ਜਿਹੜੀ ਉਹ ਵਧੇਗੀ, ਕਿਉਂਕਿ ਇਹਦਾ ਜਿਹੜਾ ਬੈੱਡ ਆ, ਤੁਸੀਂ ਜਿਵੇਂ ਮੈਂ ਪਹਿਲਾਂ ਦੱਸ ਹੀ ਚੁੱਕਿਆ ਕਿ ਦੋ ਸੌ ਵੀਹ ਤੋਂ ਦੋ ਸੌ ਛਿਆਲੀ ਫੁੱਟ ਕੀਤਾ, ਇਸ ਕਰਕੇ ਇਹਦੀ ਜਿਹੜੀ ਰਿਚਾਰਜ ਦੀ ਕਪੈਸਿਟੀ ਉਹ ਵਧੇਗੀ।
ਤੇ ਐਸਡੀਓ ਸਾਹਿਬ, ਇਹਦੇ ਇਸ ਸਾਈਡ ਤੋਂ ਜੋ ਵਾਟਰ ਚਾਰਜਿੰਗ ਲਈ ਜੋ ਰਸਤੇ ਪਾਈਪਾਂ ਰੱਖੀਆਂ ਗਈਆਂ ਨੇ, ਦੂਸਰੀ ਸਾਈਡ ਤੋਂ ਨਹੀਂ ਰੱਖੀਆਂ ਗਈਆਂ, ਉਸ ਦਾ ਕੀ ਕਾਰਨ?
ਉਹ ਪੁਲ ਦੇ ਨਜ਼ਦੀਕ ਕਿਤੇ ਵੀ ਜਿਹੜੀ ਹੈ ਰਿਚਾਰਜ ਲਈ ਹੈ ਜਿਹੜਾ ਉਹ ਪੁਆਇੰਟ ਛੱਡੇ ਨਹੀਂ ਗਏ। ਪੁਲ ਤੋਂ ਦੂਰੀ 'ਤੇ ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਜਗ੍ਹਾ 'ਤੇ ਜਿਹੜੇ ਰਿਚਾਰਜ ਲਈ ਪੁਆਇੰਟ ਛੱਡੇ ਗਏ।